ਚੌਥੀ ਅਵਸਥਾ ਹੈ ਕਿਆ ਹੈ, ਜਿਵੇਂ ਤੂੰ ਅਸੀਂ ਗਏ, ਕਹਿਣ ਲੱਗੇ ਕੌਣ ਹੈ? ਮੈਂ ਫਲਾਨਾ। ਕਹਿੰਦੇ ਦਰਵਾਜ਼ਾ ਨਹੀਂ ਖੁੱਲ੍ਹੇਗਾ ਵੀ ਤੂੰ, ਮੈਂ ਕਹਿਣਾ ਮੈਂ ਫਲਾਨਾ। ਫੇਰ ਵੀ ਗਲਤੀ ਹੋ ਗਈ। ਫੇਰ ਗਏ, ਕੌਣ ਹੈ? ਕਹਿੰਦੇ ਤੂੰ ਆ। ਕਹਿੰਦੇ ਫੇਰ ਵੀ ਦਬੈਤ ਹੋ ਗਿਆ, ਦਰਵਾਜ਼ਾ ਬੰਦ ਹੋ ਗਿਆ। ਤੀਸਰੀ ਜਗ੍ਹਾ ਫਿਰ ਤੇ ਤੀਸਰੀ ਵਾਰੀ ਬਸ ਦਰਵਾਜ਼ਾ ਖੋਲ੍ਹ ਦਿੱਤਾ, ਕੋਈ ਵੀ ਨਹੀਂ ਹੈ, ਬਸ ਇੱਕੋ ਹੀ ਇੱਕ ਹੋ ਗਿਆ। ਸਤਨਾਮ ਇੱਕ ਓੰਕਾਰ, ਸਤਨਾਮ ਹੱਕ, ਸਤ ਸਾਹਿਬ ਗਰੀਬਦਾਸ ਸੰਪਰਦਾ, ਸਤ ਸਾਹਿਬ, ਸਤ ਹੈ ਹਕੀਕਤ, ਸਤ ਹੈ ਹਕੀਕਤ। ਮੈਨੇ ਕਿਸ ਨੇ ਹਕੀਕਤ ਕਿਹਾ? ਅਹੰ ਬ੍ਰਹਮ ਅਸਮੀ, ਮੈਂ ਬ੍ਰਹਮ ਹੂੰ। ਸੂਲੀ ਚੜ੍ਹ ਮਨਸੂਰ, ਮਨਸੂਰ ਨੇ ਕਹਿ ਦਿੱਤਾ ਤੇ ਉਹਨੂੰ ਫਤਵਾ ਲਾ ਦਿੱਤਾ ਸ਼ਰ੍ਹਾ ਦੇ ਵਿੱਚ ਆ ਕੇ ਵੀ ਸ਼ਰ੍ਹਾ ਹੈ ਵੀ ਤੂੰ ਕਹਿ ਨਹੀਂ ਸਕਦਾ ਮੈਂ ਹਾਂ, ਵੀ ਉਹ ਇੱਕ ਹੀ ਹੈ। ਫਿਰ ਮੈਂ ਵੀ ਤਰਕ ਕਰ ਦਿੰਦਾ, ਮੈਂ ਮਨਸੂਰ ਨੂੰ ਮਿਲਿਆ, ਮੈਂ ਕਾਜ਼ੀਆਂ ਮੁੱਲਾਂ ਨੂੰ ਮਿਲਿਆ, ਮੈਂ ਕਿਹਾ ਵੀ ਜੇ ਖੁਦਾ ਨਹੀਂ ਬਣ ਸਕਦਾ, ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਤੂੰ ਜੋ ਸਰੂਪ ਹੈ, ਜੇ ਜੀ ਬ੍ਰਹਮ ਨਹੀਂ ਬਣ ਸਕਦਾ ਤੇ ਗ੍ਰੰਥਾਂ ਦੀ ਰਚਨਾ ਕਿਉਂ ਕੀਤੀ ਇਤਨੀ? ਫਿਰ ਤਾਂ ਜ਼ਰੂਰਤ ਹੀ ਨਹੀਂ ਸੀ। ਨਰ ਤੋਂ ਨਰੈਣ ਬਣ ਸਕਦਾ ਹੈ, ਕੇਵਲ ਮਨੁੱਖ ਹੀ ਬਣ ਸਕਦਾ, ਪਸ਼ੂ ਪੰਛੀ ਨਹੀਂ ਬਣ ਸਕਦੇ। ਇਤਨੇ ਬਲੀ ਕੌਣ ਬਣ ਸਕਦੇ ਹਨ? ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ, ਬਲੀ ਸਤਪੁਰਖ ਨੂੰ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਕੋਟਨ ਕੋਟ ਨਮਸਕਾਰ। ਧੰਨ ਧੰਨ ਸੰਤ ਬਾਬਾ ਕਿਸ਼ਨ ਸਿੰਘ ਜੀ, ਆਹਾ ਕਿਸ਼ਨ ਕ੍ਰਿਸ਼, ਜਿਨ੍ਹਾਂ ਨੇ ਆਕਰਸ਼ਣ ਸ਼ਕਤੀ ਇਤਨੀ, ਬੈਠਿਆਂ ਨੂੰ ਹੀ ਉੱਥੇ ਲੋਕ ਆ ਕੇ ਨਤਮਸਤਕ ਹੋ ਜਾਂਦੇ ਸਨ। ਜਿਵੇਂ ਮੱਖੀਆਂ ਕਿਆ ਆਲੇ ਦੁਆਲੇ ਹੋ ਜਾਂਦੇ ਮਿੱਠੇ ਦੇ, ਇਉਂ ਲੋਕ ਇਕੱਠੇ ਹੋ ਜਾਂਦੇ, ਆਕਰਸ਼ਣ। ਤੇ ਫਿਰ ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ, ਜਿਹੜੇ ਆਪਣੇ ਨਿਯਮ ਦੇ ਪੱਕੇ, ਮਰਜ਼ਾਦਾ ਦੇ ਪੱਕੇ ਔਰ ਸਮਰਪਣ ਭਾਵ ਜਿਨ੍ਹਾਂ ਨੇ ਕਰ ਦਿੱਤਾ, ਜਿਨ੍ਹਾਂ ਅੰਦਰ ਹਉਮੈ ਨਹੀਂ ਸੀ, ਇਤਨੇ ਬਲੀ ਬਲੀ ਪੁਰਖਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਹੋਇਆ ਦਾਸ ਆਪਣੀ ਬਾਣੀ ਨੂੰ ਇੱਥੇ ਹੀ ਬਹਿਰਾਮ ਦੇਵੇਗਾ। ਤੇ ਜੇ ਕੋਈ ਦਾਸ ਪ੍ਰਮਾਣ ਦਿੰਦਾ ਦਿੰਦਾ ਭੁੱਲ ਗਿਆ ਹੋਵੇ, ਦਿੰਦਿਆਂ ਭੁੱਲ ਗਿਆ ਹੋਵੇ, ਆਪ ਪੜ੍ਹੇ ਲਿਖੇ ਹੋਏ ਹੋ ਤੇ ਆਪ ਹੀ ਪੜ੍ਹ ਲੈਣਾ। ਜੇ gurbani ਉਚਾਰਨ ਕਰ ਲਗ ਮਾਤਰਾ 10 ਤੋਂ ਵੱਧ ਘੱਟ ਉਚਾਰਨ ਕੀਤੀ ਗਈ ਹੋਵੇ, ਦਾਸ ਭੁੱਲ ਗਿਆ ਹੋਵੇ, ਸੰਤ ਮਹਾਂਪੁਰਖ ਸੰਤ ਸੰਗਤ ਬਖਸ਼ਣ ਯੋਗ ਹੈ। ਪਿਛਲੇ ਸਾਲ ਦਾਸ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਆਉਂਦੇ ਸਾਲ ਨੂੰ, ਆਉਂਦੇ ਸਾਲ ਜੇ ਤੰਦਰੁਸਤ ਰਹੇ ਤਾਂ ਇਸ ਸਟੇਜ 'ਤੇ ਆ ਕੇ ਹਾਜ਼ਰੀ ਭਰਾਂਗੇ। ਸੋ ਦਾਸ ਦੀ ਹਾਜ਼ਰੀ ਮਨਜ਼ੂਰ ਕਰੋ ਤੇ ਇੱਕ dharna ਪੜ੍ਹ ਕੇ ਦਾਸ ਆਪਣੀ ਬਾਣੀ ਨੂੰ ਇੱਥੇ ਬਹਿਰਾਮ ਦੇਵੇਗਾ।
ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀ, ਜਿਹਨੇ ਤੇਰਾ ਰੂਪ ਸਾਜਿਆ। ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਜਿਹਨੇ ਤੇਰਾ ਰੂਪ ਸਾਜਿਆ।
ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਜਿਹਨੇ ਤੇਰਾ ਰੂਪ ਧਾਰਿਆ। ਉਹਨੂੰ ਭੁੱਲ ਗਈ ਨਿਮਾਣੀ ਜਿੰਦੇ, ਉਹ ਜਿਹਨੇ ਤੇਰਾ ਰੂਪ ਧਾਰਿਆ। ਮੇਰੀਏ ਜਿਹਨੇ ਤੇਰਾ ਰੂਪ ਧਾਰਿਆ, ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀ, ਜਿਹਨੇ ਤੇਰਾ ਰੂਪ ਧਾਰਿਆ।
ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀਏ।
ਉਹ ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਉਹਨੂੰ ਭੁੱਲ ਗਈ ਨਿਮਾਣੀ, ਉਹ ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀਏ।
ਗਈ ਨੇ ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਨਿਮਾਣੀ ਜਿੰਦੇ ਜਿਹਨੇ ਤੇਰਾ ਰੂਪ ਸਾਜਿਆ। ਭੁੱਲ ਗਈ ਨੀ ਜਿੰਦੇ ਮੇਰੀਏ, ਜਿਹਨੇ ਤੇਰਾ ਰੂਪ ਸਾਜਿਆ।
ਉਹਨੂੰ ਭੁੱਲ ਗਈ ਨਿਮਾਣੀ, ਉਹ ਜਿਹਨੇ ਤੇਰਾ ਰੂਪ ਸਾਜਿਆ। ਭੁੱਲ ਗਈ ਨਿਮਾਣੀ ਜਿੰਦੇ, ਜਿਹਨੇ ਤੇਰਾ ਰੂਪ ਸਾਜਿਆ। ਭੁੱਲ ਗਈ ਨਿਮਾਣੀ ਜਿੰਦੇ, ਜਿਹਨੇ ਤੇਰਾ ਰੂਪ ਸਾਜਿਆ। ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀ, ਜਿਹਨੇ ਤੇਰਾ ਰੂਪ ਸਾਜਿਆ।
ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹਾ। ਜੇ ਸੌ ਵਰਿਆਂ ਪੀਤਨ ਹੋਸੀ ਖੇਹਾ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
waheguru ਜੀ।